ਨਾਲ ਮੈਂ ਕੁੱਤਾ ਹੈ, ਠੀਕ ਹੈ ਨਾ? ਮੇਰਾ ਤੂੰ ਸਾਢੇ ਤਿੰਨ ਲੱਖ ਨੇ ਨਾ, ਮੇਰਾ ਸਾਢੇ ਤਿੰਨ ਉੱਤੇ ਲੱਗ ਜੇ, ਮੈਂ ਇੱਥੇ ਤੇਰੀ ਅੱਗ ਅੱਗ ਲਾ ਕੇ ਮੱਚੂਗਾ। ਜੇ ਇੱਥੇ ਆ ਗਿਆ ਮੈਂ ਤੇਲ ਲੈ ਕੇ ਉਹਨਾਂ ਨਾਲ, ਮੈਂ ਊਂ ਨਹੀਂ ਆਉਂਦਾ, ਮੈਂ ਖਾਲੀ ਹੱਥ ਨਹੀਂ ਆਉਂਦਾ। ਉੱਤੇ ਸੱਦੂਗਾ ਲੋਕਾਂ ਨੂੰ, ਸੱਦ ਕੇ ਜਲੂਸ ਕੱਢੂ ਤੇਰੇ ਤੋਂ ਮਾਰ ਕੇ।
ਫੋਨ ਲਾਈ ਜਾਂਦੇ ਨੂੰ। bhana sidhu ਬੋਲਦਾ। ਤੂੰ ਯਾਰ ਤੇਰੇ ਕੋਲੇ ਬੰਦਾ ਆਊਗਾ, ਤੂੰ ਪੈਸੇ ਵਾਪਸ ਕਰ ਦੇ ਵਾਸਤੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ।
ਹਾਂ।
ਪਹਿਲਾਂ ਇਹਨੂੰ ਬੰਦੇ ਨੂੰ ਸਾਰੀ ਕਹਾਣੀ, ਸਾਰੀ ਪਿਕਚਰ, ਸਾਰੀ ਗੱਲ ਪੁੱਛੀ, ਇਹਨੇ ਦੱਸੀ ਨਾ, ਫਿਰ ਮੈਂ ਲੈਣਦਾਰ।
ਤੂੰ ਦੱਸ ਬਈ ਕੀ ਗੱਲ ਹੈ, ਤੂੰ ਦੱਸ।
ਕੁਛ ਨਹੀਂ, ਸਾਰੇ ਕਾਗਜ਼ ਮੇਰੇ ਕੋਲੇ, ਕੁਛ ਨਹੀਂ, ਤੇ ਫੋਟੋ ਕਾਪੀਆਂ ਰੱਖੀਆਂ ਨੇ। ਪੈਸੇ ਲੈ ਲਏ ਵੀਹ ਚਾਲੀ ਕਿਰਾਂ ਲਿਆ, ਦਸ ਕਿਰਾਂ ਲੈ ਲਿਆ, ਡੇਢ ਲੱਖ ਨਗਦ ਲੈ ਲਿਆ, ਨੱਬੇ ਹਜ਼ਾਰ ਗੂਗਲ ਪੇ ਕਰਾ ਲਿਆ, ਚਾਹੇ ਪੈਸੇ ਲੈ ਲਿਆ।
ਹਾਂ
ਤੇਰੇ ਤੇਰੇ ਕੋਲ ਘੰਟੇ ਦਾ ਬੈਠਾ ਹੋਇਆ, ਤੈਨੂੰ ਗੱਲਾਂ ਦੱਸੀ ਜਾਂਦਾ ਹੋਣਾ।
ਹਾਂ, ਮੈਂ ਤਾਂ ਦੱਸੀ ਨਹੀਂ ਕੁਛ।
ਤੂੰ ਮੇਰਾ ਪੱਖ ਸੁਣ ਲਈ, ਮੈਨੂੰ ਆਦਾ ਨੰਬਰ ਨਹੀਂ, ਇਸ ਨੰਬਰ ਤੋਂ ਸ਼ੇਅਰ ਕਰ ਦੇ, ਮੈਂ ਤੈਨੂੰ ਆਪ ਫੋਨ ਕਰੂੰ, ਪਿਓ ਦਾ ਪੁੱਤ ਨਹੀਂ ਜੇ ਨਾ ਕਰਾਂ।
ਮੇਰੀ ਮੇਰੀ ਗੱਲ ਸੁਣ, ਤੇਰਾ ਕਿੰਨਾ ਲੱਖ, ਕਿੰਨਾ ਰੁਪਏ? ਤਿੰਨ ਲੱਖ, ਸਾਢੇ ਤਿੰਨ ਲੱਖ ਰੁਪਏ ਕਹਿੰਦਾ ਮੇਰੇ ਕੋਲ, ਮੇਰਾ ਮੇਰਾ ਤੇਰੇ ਕੋਲੇ ਆਇਆ।
ਸਾਢੇ ਤਿੰਨ ਲੱਖ ਰੁਪਏ ਮੇਰਾ ਖਤਮ ਹੋਇਆ ਸੀ ਪੰਜ ਰੁਪਏ ਵਿਆਜ ਹਿਸਾਬ ਨਾਲ। ਇਹਨੂੰ ਦੱਸਿਆ,
ਤੂੰ ਕਿੰਨੇ ਰੁਪਏ ਕਹਿਣਾ ਵੀ ਕਿੰਨੇ ਰੁਪਏ ਨੇ ਤੇਰੇ ਕੋਲੇ?
ਬਾਈ ਬਾਈ ਜੀ, ਇਹ ਤਾਂ ਸੱਤ ਲੱਖ ਕਹਿ ਦੂਗਾ। ਮੈਂ ਰਿਕਾਰਡ ਵੇਖ ਕੇ, ਤੁਸੀਂ ਉਹਦਾ ਨੰਬਰ ਸ਼ੇਅਰ ਕਰ ਦਿਓ, ਰਿਕਾਰਡ ਦੇ ਕੇ ਕੱਲੀ ਕੱਲੀ ਗੱਲ ਦੱਸ ਦੋ, ਜੇ ਫਰਕ ਆ ਤੇ ਦੇਣਦਾਰ।
ਇਹਨੂੰ ਮੈਂ ਪਹਿਲੇ ਜਿਹੇ ਪੈਸੇ ਫੜਾਉਣਾ, ਮੈਂ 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 ਪੰਜ ਰੁਪਏ ਵਿਆਜ ਨਾਲ ਚੱਕ ਕੇ ਲਿਆ, ਕਹਿੰਦਾ ਗੱਲ ਹੀ ਕੋਈ ਨਹੀਂ।
ਵੀਰੇ ਤੂੰ ਵੀਰੇ ਤੂੰ ਦਸ ਰੁਪਏ ਨਾ ਫੜ, ਆਪਦੇ ਪਿੱਛੇ ਜਵਾਕ ਪਿੱਛੇ ਫੜੇ ਮੇਰੇ ਪਿੱਛੇ ਥੋੜੀ ਨਾ ਫੜੇ।
ਫਿਰ ਹੁਣ ਤਾਂ ਪੰਦਰਾਂ ਮਹੀਨੇ ਹੋ ਗਏ, ਫਿਰ ਹੁਣ ਤਾਂ ਦੱਸ ਕੋਈ ਫਿਰ।
ਬਾਹਰ ਕਿਹਨੂੰ ਭੇਜਣਾ ਸੀ? ਬਾਹਰ ਕਿਹਨੂੰ ਭੇਜਣਾ ਸੀ?
ਐਂ ਜਵਾਕ ਭੇਜੇ ਮੁੰਡੇ ਨੂੰ, ਹੁਣ ਭੇਜੀ ਨਹੀਂ, ਬੰਦ ਕਰਤਾ, ਡੇਢ ਸਾਲ ਹੋ ਗਿਆ ਹੁਣ ਤੱਕ ਘਰੇ ਬੈਠਾ।
ਅੱਛਾ।
ਭੇਜ ਦਾਂਗੇ, ਨਿਬੇੜਦਾ ਕੰਮ, ਪੜਨ ਲਾਤਾ ਆਪਣਾ।
ਮੈਂ ਜ਼ਿੰਮੇਵਾਰ ਬੈਠਾ ਬਾਈ, ਤੂੰ ਐ ਕਰ, ਤੂੰ ਤੂੰ ਸਾਡੇ ਤੇ ਪੈ ਜਾ, ਮੈਂ ਜਵਾਕ ਦੇ ਕੰਮ ਕਰਕੇ ਦੂੰਗਾ, ਨੈਕਸਟ ਤੇ ਗੱਲ ਕਰੂੰਗਾ, ਤੇਰੇ ਤੇਰੇ ਥਰੂ ਕਰੂੰ, ਤੇਰੇ ਸਾਹਮਣੇ ਕਰੂੰ।
ਹੈਲੋ,
ਲੈ ਧਮਕੀ, ਮੈਂ ਤੈਨੂੰ ਧਮਕੀ ਕਿਹੜੀ ਦੇਈ? ਧਮਕੀ ਤੈਨੂੰ ਮੈਂ ਆ ਲੈ ਆ ਕਹਿੰਦਾ ਤੂੰ ਧਮਕੀ ਦੇਣਾ, ਆਪਾਂ ਕੀ ਧਮਕੀ ਦੇ?
ਆਲਾ ਪਾ ਦਾ ਕੋਈ ਸਾਰੀ ਪੇਮੈਂਟ ਪਾਣਾ ਮੈਂ। ਭੇਜ।
ਤੂੰ ਕਹਿੰਦਾ ਧਮਕੀ ਦੇਣਾ, ਤੂੰ ਲੈ ਧਮਕੀ ਕੀ ਦੇਤੀ ਆਪਾਂ ਤੈਨੂੰ? ਕਹ ਧਮਕੀ ਦੇਣਾ ਹੈ? ਕੀ ਧਮਕੀ ਦੇ ਤੈਨੂੰ ਮੈਂ?
ਮੈਂ ਕਿਹਾ ਤੂੰ ਬਾਈ ਬਣ ਦਾ ਨੰਬਰ ਭੇਜ, ਮੈਂ ਸਾਡੇ ਭੇਜਦਾ।
ਕੀ ਭੇਜੇਗਾ ਹੋਰ? ਆਪਾਂ ਹੁਣ ਜੇ ਮੈਂ ਜੇ ਮੇਰਾ ਕੁਛ ਮੰਗਾਏਗਾ ਫੇਰ ਹੀ ਦੇਗਾ ਮੈਨੂੰ, ਕੁਛ ਦੇਗਾ। ਉਹ ਕਾਹਤੋਂ ਜਲੂਸ ਕਢਾਉਣਾ ਯਾਰ? ਨੇ ਜੱਟ ਭਰਾ ਗਿਆ, ਮੈਂ ਕਿਹੜਾ ਕੋਈ ਕਿਰਾਣਾ ਦਾ ਮੁੰਡਾ ਹੈ? ਹਾਂ, ਨਹੀਂ ਮੈਂ ਕਿ ਲੁੱਟਣ ਗੱਲਾਂ, ਮੈਂ ਮੇਰੇ ਜਿਹੜੇ ਕੱਟਣਾ ਕੱਟਣਾ ਭਰਾ, ਮੈਨੂੰ ਬਾਕੀ ਮੋੜ ਦੇ।
ਅੱਜ ਕਿੰਨੀ ਤਰੀਕ ਹੈ?
ਕਾਹਤੋਂ ਮੈਂ ਦੋ ਕਨਾਲਾਂ ਵੇਚ ਰਿਹਾ? ਮੈਂ ਕਾਹਤੋਂ ਵਿਕਾਉਣਾ ਦੋ ਕਨਾਲਾਂ ਮੇਰੀਆਂ?
ਅੱਜ ਕਿੰਨੀ ਤਰੀਕ ਹੈ? ਅੱਠ ਤਰੀਕ, ਨੌ ਤਰੀਕ।
ਕਾਹਤੋਂ ਵਿਕਾਉਣੀਆਂ?
ਹੈਲੋ,
ਵਿਕਾਉਣੀਆਂ ਨਹੀਂ, ਦਸ ਵਿਕਾਉਣੀਆਂ ਮੈਂ ਵੇਚ ਦੇਣਾ ਭਰਾਵਾ। ਜੇ ਤੇਰਾ ਕੋਈ ਮਹਿਲ ਮੂਲ ਪੈ ਜੂ ਇੱਥੇ ਆ, ਹੋਰ ਇੱਥੇ ਕੁੱਤੀਆਂ ਰੱਖ ਲਈ ਜਿਹੜੀਆਂ ਰੱਖੀਆਂ ਜੇ ਉਹ ਰੱਖ ਲਈ ਮੈਨੂੰ ਨਾ।
ਵੀਹ ਤੋਂ ਬਾਅਦ ਕਿੰਨੀ ਤਰੀਕ ਤੱਕ ਪਾ ਦੇਗਾ? ਕਿੰਨੀ ਤਰੀਕ ਤੱਕ ਪਾ ਦੇਗਾ ਵੀਹ ਤੋਂ ਬਾਅਦ?
ਪਹਿਲਾਂ ਤਾਂ ਤੇਰੇ ਸਟਾਫ ਬੋਲਣ ਨੂੰ ਪਤਾ ਨਹੀਂ, ਜਮਾਂ ਲੱਖ ਲੱਤ ਨਹੀਂ ਬੋਲਣ ਦੀ। ਹੁਣ ਉਹ ਜਿਹਾ ਤੂੰ ਵੀ ਰਲ ਗਿਆ ਨਾਲ, ਮੈਂ ਕਹਿੰਦਾ ਮੈਂ ਜੱਟ ਭਰਾ ਐ।
ਵੀਹ ਤੋਂ ਤੀਹ ਤਰੀਕ ਤੱਕ ਪਾ ਦੇਗਾ? ਚੱਲ ਫਿਰ ਕਰਵਾ ਦੀ, ਠੀਕ ਹੈ। ਚੱਲ ਵੀਹ ਤੋਂ ਬਾਅਦ ਮੈਂ ਵੀਹ ਨੂੰ ਤੂੰ ਕਿੰਨੇ ਪਾਏਗਾ?
ਮੈਂ ਤੈਨੂੰ ਉਹਦੇ ਵੀ ਆਖਿਆ ਸੀ ਬਾਈ, ਗੱਲ ਧਿਆਨ ਨਾਲ ਸੁਣ ਲੈ ਬਾਈ ਬਣ ਕੇ, ਮੈਂ
ਬਸ ਠੀਕ, ਪੰਜਾਹ ਹਜ਼ਾਰ ਰੁਪਏ ਵੀਹ ਨੂੰ ਤੂੰ ਕਰਾ ਦੀ, ਠੀਕ ਹੈ।
ਮੇਰੀ ਮੇਰੀ ਪੰਜਾਬੀ ਸੁਣ ਲੈ ਗੱਲ ਸਮਾਰ ਕੇ ਬਈਆ, ਮੈਂ ਭਾਈ ਭਾਨੇ ਕੋਲ ਹੀ ਬੈਠਾ ਮੈਂ।
ਇਹ ਤੋਂ ਬਾਅਦ 'ਚ ਅਗਲਾ ਫਿਰ ਕਰਾ ਲਈ ਪੱਚੀ ਨੂੰ। ਲੱਗ।
ਕੁੱਤਿਆਂ ਨਾਲ ਮੈਂ ਕੁੱਤਾ ਐ, ਠੀਕ ਹੈ ਨਾ? ਮੇਰਾ ਤੂੰ ਸਾਢੇ ਤਿੰਨ ਲੱਖ ਨੇ ਨਾ, ਮੇਰਾ ਸਾਢੇ ਤਿੰਨ ਉੱਤੇ ਲੱਗ ਜੇ, ਮੈਂ ਇੱਥੇ ਤੇਰੀ ਅੱਗ ਅੱਗ ਲਾ ਕੇ ਮੱਚੂਗਾ। ਜੇ ਇੱਥੇ ਆ ਗਿਆ ਮੈਂ ਤੇਲ ਲੈ ਕੇ ਉਹਨਾਂ ਨਾਲ, ਮੈਂ ਊਂ ਨਹੀਂ ਆਉਂਦਾ, ਮੈਂ ਖਾਲੀ ਹੱਥ ਨਹੀਂ ਆਉਂਦਾ। ਹਾਂ, ਭਾਨਾ ਮੈਂ ਤਿੰਨ ਤਿੰਨ ਮਹੀਨੇ ਹੋ ਗਏ ਮੇਰੇ ਭਾਨੇ ਕੋਲ ਗੇਟ ਲਾਉਂਦਾ, ਮੈਨੂੰ ਅੱਜ ਮਿਲਿਆ ਘਰੇ, ਮੈਨੂੰ ਮਿਲਿਆ ਨਹੀਂ ਇਹ ਮੈਨੂੰ। ਫਿਰ ਬੰਦਾ ਰਹੇਗਾ ਚੰਗਾ ਰਹੇਗਾ, ਠੀਕ ਹੈ? ਇਹਨੂੰ ਕਹਿ ਦੇ ਮੇਰੇ ਹੁਣ ਵੀ ਕਹਿੰਦਾ ਕੱਟ ਕੇ ਦੇ ਦੇ, ਆਹ ਕਰ ਲੈ ਗੱਲ, ਨਹੀਂ ਤਾਂ ਫਿਰ ਤੇਰੇ ਨਾਲ ਮੈਂ ਉੱਤੇ ਲਾਉਂ ਯਾਰ, ਗੱਲ ਮੁਕਾ ਵਾਹਣ ਵੇਚੂ ਤੋਂ ਬਾਅਦ ਮੈਂ ਉਹਦਾ। ਫਿਰ ਐ ਤੂੰ ਤਾਂ ਨਹੀਂ ਬੈਠ ਸਕਦਾ ਇੱਥੇ ਆਪਦੇ ਬ- ਬੰਗਲੇ 'ਚ।
ਜਿਹੜੀ ਵੇਚ ਕੇ
ਵੇਚ ਕੇ ਉੱਤੇ ਲਾਉਂ, ਉੱਤੇ ਲਾਉਂ ਵੇਚ ਕੇ ਸਾਢੇ ਤਿੰਨ ਲੱਖ ਦਾ ਮੈਂ ਛੇ ਲੱਖ ਹੋਰ ਲਾਉਂ ਤੇ ਸੱਦੂਗਾ ਲੋਕਾਂ ਨੂੰ ਇੱਥੇ ਸੱਦ ਕੇ ਜਲੂਸ ਕੱਢੂ ਤੇਰੇ ਤੋਂ ਮਾਰ ਕੇ।
ਉਹ ਕੋਈ ਨੀ, ਉਹਦਾ ਮੈਨੂੰ ਵੀ ਵਾਲਾ ਫਿਰ ਮੈਂ ਕਿਹੜਾ ਥੱਲੇ ਮੈਨੂੰ ਬੈਠਾ।
ਹਾਂ ਹਾਂ ਠੀਕ ਆ ਨਾ?
ਇਹ ਧਮਕੀਆਂ ਇਹ ਧਮਕੀਆਂ
ਧਮਕੀ ਮੈਂ ਨਹੀਂ ਦਿੰਦਾ, ਧਮਕੀ ਮੈਂ ਤੈਨੂੰ ਹਕੀਕਤ ਕਹਿੰਦਾ, ਧਮਕੀ ਕਿਹੜੀ ਦਿੰਦਾ ਮੈਂ?
ਹਾਂ, ਇਹ ਧਮਕੀ ਆ, ਇਹਨੂੰ ਧਮਕੀ ਕਹਿੰਦੇ ਹੋ।
ਮੈਂ ਤਾਂ ਹਕੀਕਤ ਕਹਿੰਦਾ, ਮੈਂ ਤੇਲ ਲੈ ਕੇ ਨਾਲੋਂ ਮੱਚੂਗਾ ਇੱਥੇ ਤੇਰੀ ਦੁਕਾਨ ਜਾ ਕੇ।
ਉਹ ਯਾਰ ਗੱਲ ਸੁਣ, ਹੈਲੋ, ਤੂੰ ਉਹ ਕੱਟ ਕੇ ਮੋੜ ਦੇ ਕੁਛ ਨਾ ਕੁਛ ਦੇ, ਤੂੰ ਖਰਚਾ ਪਾਣੀ ਕੱਟ ਲਾ ਉਹਦਾ, ਖਰਚਾ ਕੱਟ ਲਾ ਤੂੰ, ਬਾਕੀ ਮੋੜ ਦੇ।
ਹਾਂ, ਉਹ ਕੱਟ ਲੈ ਬਈ, ਕੱਟ ਲਾ ਆਪਦੇ, ਮੈਂ ਕਹੀ ਨਾ ਕੱਟ ਲੈ।
ਭਾਵੇਂ ਗੱਲ ਤਾਂ ਸੁਣ ਲੈ।
ਹਾਂ
ਹੁਣ ਕਿਵੇਂ ਠੰਡਾ ਹੋ ਗਿਆ
ਪਰਮਾਤਮਾ ਦੀ ਸਹੁੰ, ਇਹਨੂੰ ਮੈਂ ਨਾ ਮੈਂ ਕਿ ਕੁੜੀ ਨੂੰ ਭੇੜੂ ਖਿਲਾਰ ਕੇ ਮੈਂ ਕਿਹਾ ਇਹਦਾ ਕੇਸ ਤੇ ਨਾ ਰਿਫੰਡ ਪਵਾ ਲਾ ਜਿੰਨਾ ਪੈਂਦਾ ਹੈ, ਕਰ ਕਰਾ ਕੇ ਤੈਨੂੰ ਆਪੇ ਦੇ ਦੇ।
ਬਈ? ਤਿੰਨ ਮਹੀਨੇ ਹੋਰ ਫੰਡ ਪਾਈ ਨੂੰ ਯਾਰ ਕਤੀੜ
ਗੱਲ ਗੱਲ ਤਾਂ ਸੁਣ ਲੈ ਬਾਈ, ਤੂੰ ਗੱਲ ਸੁਣਨਾ ਨਹੀਂ ਗੱਲ ਯਾਰ, ਇਹ ਐਵੇਂ ਕਹਿੰਦਾ ਯਾਰ, ਇਹਨੂੰ ਅਗਲੀ ਨਹੀਂ ਇਸ ਗੱਲ।
ਵੀਡੀਓ ਪਾ ਫੇਸਬੁੱਕ ਤੇ ਮੇਰੀ ਇਹ, ਇਹਨੂੰ ਪਤਾ ਲੱਗਿਆ ਨੂੰ
ਖੜ ਜਾ ਇੱਕ ਮਿੰਟ। ਹਾਂ ਹਾਂ ਜੀ ਦੱਸੋ।
ਮੈਂ ਮੈਂ ਨਾ ਬਾਈ, ਮੈਂ ਤੇਰੀ ਸਹੁੰ ਲੱਗੇ ਪਰਮਾਤਮਾ ਦੀ ਕਸਮ ਹੈ, ਆਪਾਂ ਬੰਦਿਆਂ ਦੇ ਵਿੱਚ ਫਿਰਦੇ ਆ, ਬੰਦਿਆਂ ਦੇ ਰੌਲੇ ਨਿਬੇੜਦੇ ਆ, ਆਪਾਂ ਆਪਦਾ ਕਿਉਂ ਪੈਸੇ ਦੇਵਾਂਗੇ?
ਸੌਂ ਖਾਣ
ਮੈਂ ਆਲਰੇਡੀ ਪਹਿਲਾਂ ਕਹਿ ਰੱਖਿਆ, ਮੈਂ ਕਿਹਾ ਇਹਦਾ ਨਿਬੇੜ ਕੇ ਨਾ ਇਹਨੂੰ ਫੋਨ ਕਰਕੇ ਇਹਨੂੰ ਚੈੱਕ ਫੜਾ ਦੇ, ਉਹਦਾ ਲੈ ਜੂ, ਉਹਦੇ ਨਾਲ ਹੀ ਨਿਬੇੜ ਕੰਮ ਗੱਲ ਕਰ।
ਬਸ ਹਾਂ ਹਾਂ, ਫਿਰ ਕਦੋਂ ਨਿਬੇੜਦੇ ਆ?
ਇਹ ਉਹ ਕੀ ਕਰਦਾ ਹੈ? ਕਦੇ ਰਾਤ ਨੂੰ ਕੁੜੀਆਂ ਨੂੰ ਗਿਆਰਾਂ ਵਜੇ ਫੋਨ,
ਫਿਰ ਮੈਂ ਤਾਂ ਲਾਊ ਲਾਊ ਫਿਰ ਜਦੋਂ ਮੈਨੂੰ ਰਾਤ ਨੂੰ ਗਿਆਰਾਂ ਵਜੇ ਫੋਨ ਲਾਉਂਦੇ ਸੀ, ਮੈਸੇਜ ਪੈਸੇ ਪਾਉਣੇ ਨੇ, ਮੈਂ ਕੀ ਕਰਾਂ?
ਕਦੋਂ ਨਿਬੇੜਦੇ ਆ? ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ ਜਾ ਯਾਰ, ਚੁੱਪ ਤਾਂ ਕਰ ਜਾ। ਤੇ ਕਦੋਂ ਭੇਜਾਂ ਨੂੰ, ਕਦੋਂ ਨਿਬੜ ਜੂ?
ਉਹ ਕੋਈ ਜਵਾਬ ਨਹੀਂ ਬਾਈ, ਇਹਨੂੰ ਕੋਈ ਜਵਾਬ ਨਹੀਂ। ਤੂੰ ਮੈਂ ਤੈਨੂੰ ਤਾਂ ਹੀ ਕਹੀ ਜਾਂਦਾ ਨਾ, ਮੈਂ ਇਹਨੂੰ ਦੱਸਣ ਵਾਲਾ, ਮੈਨੂੰ ਕੋਈ ਸੀਨੀਅਰ ਬੰਦਾ ਦੇ ਦੇ, ਮੈਂ ਉਹਨੂੰ ਦੱਸ ਦੂੰਗਾ, ਉਹ ਆਪੇ ਆ ਕੇ ਲੈ ਜੂ, ਇਹਨੂੰ ਸਾਈਨ ਕਰਾ ਦੇ, ਗੱਲ ਖਤਮ।
ਮੈਨੂੰ ਤਾਂ ਗਿਆਰਾਂ ਵਜੇ ਫੋਨ ਲਾਉਣਾ ਸੀ।
ਬਸ ਠੀਕ ਆ ਸਰਪੰਚ
ਕਿਤੇ ਕਿੰਨੇ ਦਿਨ?
ਸੀਨੀਅਰ ਬੰਦੇ ਨੰਬਰ ਨਹੀਂ ਕਿਸੇ ਦਾ ਵੀ ਦੇ ਦੇ।
ਆ ਦੰਨਾ ਆ ਲੈ ਸਰਪੰਚ, ਆ ਚੱਕ, ਮੇਰੀ ਗੱਲ ਸੁਣੀ ਯਾਰ, ਇਹਦਾ ਇਹਨਾਂ ਦਾ ਕੰਮ ਵਧੂਗਾ ਆਪਸੇ ਆਪਣੇ ਕੋਲੇ ਪਿੰਡ ਦੇ ਵਿੱਚ। ਉਹਨੂੰ ਦਾ ਨੰਬਰ ਦੇ ਰਿਹਾ agent ਨੂੰ, ਠੀਕ ਆ? ਇਹ ਕਹਿੰਦਾ ਪੈਸੇ ਪਾ ਕੇ ਉਹਨੂੰ ਫੋਨ ਕਰ ਦੂੰਗਾ, ਇਹਦਾ ਨੰਬਰ ਦੇ ਯਾਰ, ਨੰਬਰ ਕਰਨਾ ਲੈ ਨੰਬਰ ਤੈਨੂੰ, ਤੇਰਾ ਫੋਨ ਕਰ ਲੂ ਤੈਨੂੰ।